Majhel T V ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ, ਸਤਿ ਸ੍ਰੀ ਅਕਾਲ। ਦਰਸ਼ਕੋ, ਜਿਵੇਂ ਆਪ ਸਭ ਜਾਣਦੇ ਹੀ ਹੋ ਕਿ ਸਰਦਾਰ ਤਲਬੀਰ ਸਿੰਘ ਗਿੱਲ ਜਿਸ ਵਕਤ ਤੋਂ ਉਹਨਾਂ ਨੇ ਮਜੀਠਾ ਹਲਕੇ ਦੀ ਵਾਗਡੋਰ ਸੰਭਾਲੀ ਹੈ, ਹਲਕਾ ਇੰਚਾਰਜ ਬਣੇ ਨੇ, ਉਸ ਵਕਤ ਤੋਂ ਹੀ ਉਹ ਕੰਮਾਂ ਵਿੱਚ ਜੁਟ ਗਏ ਨੇ। ਪਹਿਲਾਂ ਵੀ ਉਹ ਗਾਹੇ ਬਗਾਹੇ ਲੋਕਾਂ ਦੇ ਦੁੱਖਾਂ ਵਿੱਚ, ਖੁਸ਼ੀਆਂ ਵਿੱਚ ਸ਼ਰੀਕ ਹੁੰਦੇ ਸਨ, ਪਰ ਹੁਣ ਜਿਸ ਵਕਤ ਤੋਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ ਤਾਂ ਉਹਨਾਂ ਦਾ ਦਿਨ ਰਾਤ ਦਾ ਸਫ਼ਰ ਜਾਰੀ ਰਹਿੰਦਾ ਹੈ। ਫਿਲਹਾਲ ਦੀ ਗੱਲ ਕਰੀਏ ਤਾਂ ਸਰਦਾਰ ਤਲਬੀਰ ਸਿੰਘ ਲੱਖਾਂ ਦੇ ਪ੍ਰੋਜੈਕਟ ਜਿਹੜੇ ਨੇ, ਉਹ ਕਰੋੜਾਂ ਦੇ ਪ੍ਰੋਜੈਕਟ ਇੱਥੇ ਹਲਕਾ ਮਜੀਠਾ ਵਿੱਚ ਲੈ ਕੇ ਆ ਰਹੇ ਨੇ। ਇਸ ਵੇਲੇ ਉਹਨਾਂ ਦਾ ਸਾਰਾ ਦਾ ਸਾਰਾ ਜ਼ੋਰ ਸੜਕਾਂ ਦੇ ਵੱਲ ਲੱਗਾ ਹੋਇਆ ਹੈ। ਮਜੀਠੇ ਹਲਕੇ ਦੀਆਂ ਜਿੰਨੀਆਂ ਸੜਕਾਂ ਖਰਾਬ ਹੋਈਆਂ ਨੇ, ਉਹਨਾਂ ਨੂੰ ਬਣਾਉਣ ਵਿੱਚ ਲੱਗੇ ਰਹੇ ਨੇ। ਉਹਨਾਂ ਵੱਲੋਂ ਮਜੀਠਾ ਤੋਂ ਚੇਤਨਪੁਰਾ ਵਾਇਆ ਜੇਠੂ ਨੰਗਲ, ਮਜੀਠਾ ਤੋਂ ਕੋਟਲਾ ਸੁਲਤਾਨ ਸਿੰਘ ਵਾਇਆ ਸੁਪਾਰੀਵਿੰਡ, ਹਰੀਆ ਪੁਲ ਤੋਂ ਸ਼ਾਮਨਗਰ, ਢਿੰਗ ਨੰਗਲ, ਚੰਡੇ, ਤੜਗਰ, ਜਲਾਲਪੁਰਾ, ਵੇਗੇਵਾਲ ਤੋਂ ਕੋਟਲਾ ਪੀਤੂ ਜਲਾਲਪੁਰਾ, ਮਜੀਠਾ ਕਥੋਂ ਨੰਗਲ ਰੋਡ ਤੋਂ ਡੱਡੀਆਂ, ਮਜੀਠਾ ਕਥੋਂ ਨੰਗਲ ਰੋਡ ਤੋਂ ਕਲੇਰ ਮਾਂਗਟ, ਤਲਵੰਡੀ ਦਸੌਂਧਾ ਸਿੰਘ ਤੋਂ ਹੋਰ ਵੀ ਕਈ ਪੀਲੋਵਾਲ ਤੇ ਮੁਕੰਦਪੁਰ, ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹਨਾਂ ਵੱਲੋਂ ਬਣਵਾਈਆਂ ਜਾ ਰਹੀਆਂ ਨੇ।
ਨੀਂਹ ਪੱਥਰ ਰੱਖਿਆ ਜੀ ਅੱਜ, ਕਿਹੜੀ ਸੜਕ ਦਾ ਤੇ ਕਿਸ ਕੰਮ ਵਾਸਤੇ ਜੀ?
ਦੇਖੋ, ਅੱਜ ਆਪਾਂ ਕੋਈ ਸੱਤ ਅੱਠ ਸੜਕਾਂ ਦੇ ਨੀਂਹ ਪੱਥਰ ਰੱਖ ਰਹੇ ਹਾਂ। ਅੱਜ ਆਪਾਂ ਜਿਹੜੀ ਸ਼ੁਰੂਆਤ ਆ ਉਹ ਤੁਹਾਡੇ ਇੱਥੋਂ ਜਿਹੜੀ ਜੇਠੂ ਨੰਗਲ ਨੂੰ ਜਾਂਦੀ ਆ ਮਜੀਠੇ ਤੋਂ ਫਤਿਹਗੜ੍ਹ ਚੂੜੀਆਂ ਰੋਡ, ਜਿਹਦੀ ਲੰਬਾਈ ਕੋਈ ਸਵਾ ਤਿੰਨ ਕਿਲੋਮੀਟਰ ਦੇ ਕਰੀਬ ਆ ਔਰ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਜਿਹੜੀ ਬਣ ਜਾ ਰਹੀ ਆ। ਤੇ ਮੈਂ ਜਿੱਥੇ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੇ ਫਰਾਖ ਦਿਲ ਦੇ ਨਾਲ ਜਿਹੜੇ ਸਾਨੂੰ ਉਹ ਪੈਸੇ ਦਿੱਤੇ ਆ। ਹਲਕੇ ਦੇ ਵਿੱਚ ਮੈਂ ਸਮਝਦਾ ਕਿ ਸੜਕਾਂ ਦਾ ਬਹੁਤ ਮਾੜਾ ਹਾਲ ਸੀਗਾ। ਮੈਂ ਸਮਝਦਾ ਕਿ ਦਸ ਪੰਦਰਾਂ ਸਾਲ ਤੋਂ ਸਾਡੇ ਹਲਕੇ ਦੀਆਂ ਸੜਕਾਂ ਦੇ ਵੱਲ ਕਿਸੇ ਨੇ ਝਾਤੀ ਤੱਕ ਨਹੀਂ ਮਾਰੀ। ਔਰ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਕੋਈ ਸਾਡੀ ਹੋ ਸਕਦਾ ਸੜਕ ਜਿਹੜੀ ਅੱਖਾਂ ਤੋਂ ਪਰੋਖੀ ਰਹਿ ਜਾਵੇ ਤੇ ਰਹਿ ਜਾਵੇ, ਨਹੀਂ ਤੇ ਕੋਸ਼ਿਸ਼ ਕਰਾਂਗੇ ਕਿ ਹਰ ਜਿਹੜੀ ਸੜਕ ਆ ਹਲਕੇ ਮਜੀਠੇ ਦੀ, ਉਹਨੂੰ ਵਧੀਆ ਬਣਾ ਬਣਾ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀਆਂ ਵਧੀਆ ਸੁੱਖ ਸਹੂਲਤਾਂ ਦਿੱਤੀਆਂ ਜਾਣ।
ਬੜੀ ਪੁਰਾਣੀ ਲੋਕਾਂ ਦੀ ਮੰਗ ਸੀ, ਬੜੀ ਚਿਰ ਤੋਂ ਟੁੱਟੀ ਸੀ ਸੜਕ ਇਹ, ਹੁਣ ਤੇ ਹੁਣ ਉਮੀਦ ਆ ਵੀ ਬਹੁਤ ਵਧੀਆ ਤੇ ਚੰਗੀ ਸੜਕ ਬਣੂਗੀ।
ਹਾਂਜੀ, ਵਧੀਆ ਜੀ, ਵਧੀਆ ਵਧੀਆ। ਬਸ ਆ ਨੀਂਹ ਪੱਥਰ ਰੱਖਿਆ ਗਿਆ, ਕੰਮ ਸ਼ੁਰੂ ਹੋਣ ਲੱਗਾ। ਔਰ ਅੱਜ ਅਸੀਂ ਜਿਹੜੀਆਂ ਘੱਟੋ ਘੱਟ ਜਿੱਦਾਂ ਮੈਂ ਦੱਸਿਆ ਕਿ ਸੱਤ ਅੱਠ ਸੜਕਾਂ ਦੇ ਨੀਂਹ ਪੱਥਰ ਰੱਖਣੇ ਆ। ਇਹ ਤੋਂ ਬਾਅਦ ਆਪਾਂ ਜਿਹੜੀ ਸਪਾਰੀ ਵਿੰਡ ਨੂੰ ਜਿਹੜੀ ਆਪਣਾ ਹਰੀਆਂ ਵਾਲੀ ਰੋਡ ਤੋਂ ਸਪਾਰੀ ਵਿੰਡ, ਭੈਣੀ ਲਿੱਦੜ, ਕੋਟਲਾ ਸੁਲਤਾਨ ਸਿੰਘ, ਪੌਣੇ ਆਲਮੋਸਟ ਪੰਜ ਕਿਲੋਮੀਟਰ ਦੀ ਇਹਦੀ ਲੰਬਾਈ ਆ।
ਇਹ ਜਿਹੜੀ ਆ ਇੱਕ ਕਰੋੜ ਸਾਢੇ ਸਾਢੇ ਬਾਨਵੇਂ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਜਿਹੜੀ ਹੈ ਉਹ ਬਣਨੀ ਆ। ਫਿਰ ਸਾਡੀ ਹਰੀਆਂ ਢਿੰਗ ਨੰਗਲ ਜਿਹੜੀ ਤਰਗੜ ਸ਼ਾਮ ਨਗਰ ਨੂੰ ਜਾਂਦੀ ਆ, ਉਹਦੀ ਕੋਈ ਪੌਣੇ ਛੇ ਕਿਲੋਮੀਟਰ ਦੀ ਲੰਬਾਈ ਆ, ਇੱਕ ਕਰੋੜ ਛੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਬਣ ਜਾ ਰਹੀ ਆ। ਬੇਗੇਵਾਲ ਤੋਂ ਕੋਟਲਾ ਪੀਤੂ ਵਾਲੀ ਜਿਹੜੀ ਆ ਇੱਕ ਪੁਆਇੰਟ ਤੇਤੀ, ਇਹ ਪੰਜੀ ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਜਾ ਰਹੀ ਆ। ਕਲੇਰ ਮੰਗਟ ਵਾਲੀ ਸੜਕ ਦਾ ਨੀਂਹ ਪੱਥਰ ਰੱਖਣਾ ਇੱਕ ਪੁਆਇੰਟ ਵੀਹ ਉਹ ਆ, ਚੌਵੀ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਬਣ ਜਾ ਰਹੀ ਆ। ਔਰ ਜਿਹੜੀ ਮਜੀਠਾ ਕਥੂ ਨੰਗਲ ਰੋਡ ਤੋਂ ਡੱਡੀਆਂ ਨੂੰ ਜਾਂਦੀ ਇੱਕ ਪੁਆਇੰਟ ਵੀਹ, ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਬਣ ਜਾ ਰਹੀ ਆ। ਔਰ ਜਿਹੜੀ ਸਾਡੀ ਨਾ ਇੱਕ ਸਭ ਤੋਂ ਬਹੁਤ ਮਾੜੀ ਸੜਕ ਆ, ਜਿਹੜੀ ਤਲਵੰਡੀ ਤੋਂ ਸੰਧਾ ਸਿੰਘ ਤੋਂ ਮੰਗਾ ਸਰਾਏ, ਮੰਗਾ ਸਰਾਏ ਤੋਂ ਚਾਟੀਵਿੰਡ ਲਹਿਲ, ਮਕੰਦਪੁਰਾ ਤੇ ਭੀਲੋਵਾਲ ਤੱਕ, ਜਿਹਦੀ ਮੇਰੇ ਹਿਸਾਬ ਨਾਲ ਕੋਈ ਪੌਣੇ ਪੰਜ ਕਿਲੋਮੀਟਰ ਲੰਬਾਈ ਆ, ਉਹ ਪਚਾਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦਾ ਵੀ ਅੱਜ ਜਿਹੜਾ ਨੀਂਹ ਪੱਥਰ ਰੱਖ ਦੇਣਾ। ਸੋ ਸਾਰੀਆਂ ਸੜਕਾਂ ਜਿਹੜੀਆਂ ਬਹੁਤ ਵਧੀਆ, ਬਹੁਤ ਛੇਤੀ ਜਿਹੜੀਆਂ ਇਹ ਸਾਰੀਆਂ ਸੜਕਾਂ ਜਲਦੀ ਤੋਂ ਜਲਦੀ ਬਣਾਈਆਂ।
ਇਹ ਸੜਕ ਦਾ, ਜੇਠੂ ਨੰਗਲ ਵਾਲੀ ਸੜਕ ਦਾ ਸਮਾਂ ਕਿੰਨਾ ਜੀ ਤੇ ਕਿੰਨੇ ਚਿਰ ਚ ਬਣਾ ਕੇ ਦੇਣਗੇ?
ਇਹ ਬਹੁਤ ਟਾਈਮ ਪੀਰੀਅਡ ਇਹਨਾਂ ਨਾਲ ਸਾਰਾ ਜਿਹੜਾ ਉਹ ਹੋਇਆ, ਮੇਰੇ ਹਿਸਾਬ ਨਾਲ ਇਹ ਤਿੰਨ ਮਹੀਨੇ ਦੇ ਵਿੱਚ ਵਿੱਚ ਸੜਕ ਤੇ ਹੁਣੇ ਕੰਪਲੀਟ ਹੋ ਜੂਗੀ। ਜਿਹੜੀ ਲੁੱਕ ਬਜਰੀ ਆ ਉਹ ਜਾ ਕੇ ਮਾਰਚ ਦੇ ਵਿੱਚ ਸਟਾਰਟ ਕਰਾਂਗੇ।
ਬੋਲੇ ਸੋ ਨਿਹਾਲ।
ਦੇਵ ਸਿੰਘ ਨੰਬਰਦਾਰ, ਪਿੰਡ ਸ਼ਾਮਨਗਰ ਤੋਂ ਜੀ।
ਅੱਜ ਗੁਰਦੇਵ ਸਿੰਘ ਜੀ, ਅੱਜ ਸੜਕ ਦਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਅ, ਪੰਜਾਬ ਗਵਰਨਮੈਂਟ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਆਦਮਾ ਆਮ ਆਦਮੀ ਪਾਰਟੀ ਤੇ ਸਰਦਾਰ ਤਲਬੀਰ ਸਿੰਘ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਸਾਲਾਂ ਤੋਂ ਇਹ ਸੜਕ ਦੀ ਮੰਗ ਸੀ, ਜੋ ਇੱਥੋਂ ਹਰੀਆਂ ਵਾਲੇ ਪੁਲ ਤੋਂ ਪਿੰਡ ਸ਼ਾਮਨਗਰ, ਤਰਗੜ, ਜਲਾਲਪੁਰ ਸਾਰੇ ਪਿੰਡਾਂ ਨੂੰ ਲੱਗਦੀ ਸੀ ਤੇ ਬਹੁਤ ਟੁੱਟੀ ਹੋਈ, ਬਹੁਤ ਖਸਤਾ ਹਾਲਤ ਸੀ ਇਹ ਸੜਕ ਦੀ। ਤੇ ਪਿਛਲੇ ਪੰਦਰਾਂ ਸਾਲ ਤੋਂ ਇਹ ਸ- ਸੜਕ ਜਿਹੜੀ ਨਹੀਂ ਬਣੀ ਤੇ ਹੁਣ ਅੱਜ ਬਣ ਰਹੀ ਹੈ, ਤੇ ਅਸੀਂ ਸਰਦਾਰ ਤਲਬੀਰ ਸਿੰਘ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਚਿਰਾਂ ਤੋਂ ਲ- ਜਿਹੜੀ ਮੰਗ ਲਟਕੀ ਸੀ ਇਹਨੂੰ ਪੂਰਾ ਕੀਤਾ ਹੈ।
ਇਹ ਕਿੰਨੇ ਪਿੰਡਾਂ ਨੂੰ ਜੋੜਦੀ ਹੈ ਸੜਕ?
ਇਹ ਘੱਟੋ ਘੱਟ ਸੱਤ ਅੱਠ ਪਿੰਡ ਜੁੜਦੇ ਜੀ ਇੱਥੋਂ, ਤਰਗੜ, ਜਲਾਲਪੁਰ, ਸ਼ਾਮਨਗਰ, ਢਿੰਗ ਨੰਗਲ, ਚੰਡੇ, ਇਹ ਸਾਰੇ ਪਿੰਡਾਂ ਨੂੰ ਲੱਗਦੀ ਹੈ ਜੀ।